ਜਦ ਜਦ ਵੀ sp Amandeep Kaur ਮੈਡਮ Amritsar ਦੇ ਵਿੱਚ ਐਕਸ਼ਨ ਚ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਤੇ ਜੋ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤਸਵੀਰ ਦਿਖਾ ਦਈਏ ਕਿ ਪ੍ਰਸ਼ਾਸਨ ਜਿਹੜਾ ਹੈ ਮੋਟਰਸਾਈਕਲ ਤੇ ਜੋ ਰੁਮਾਲ ਬੰਨ੍ਹ ਕੇ ਜਾਂਦਾ ਜਾਂ ਜੋ ਕੁੜੀਆਂ ਨੇ ਉਹ ਆਪਣਾ ਮੂੰਹ ਢੱਕ ਕੇ ਜਾਂਦੀਆਂ ਜਾਂਦੀਆਂ ਨੇ ਤਾਂ ਉਹਨਾਂ ਦੇ ਮੂੰਹ ਤੋਂ ਮਾਸਕ, ਰੁਮਾਲ ਵੀ ਉਤਰਵਾਏ ਜਾਂਦੇ ਨੇ। ਸੋ ਇੱਕ ਵਾਰ ਇਹ ਥਾਰ ਦੀਆਂ ਤਸਵੀਰਾਂ ਦਿਖਾਓ। ਪਹਿਲਾਂ ਤਾਂ ਇਹ ਜਾਲੀਆਂ ਲੱਗੀਆਂ ਹੋਈਆਂ ਨੇ, ਕਾਲੇ ਸ਼ੀਸ਼ੇ ਕੀਤੇ ਗਏ ਨੇ। ਸੋ ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੇਕਰ ਮੋਡੀਫਿਕੇਸ਼ਨ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਮੋਡੀਫਿਕੇਸ਼ਨ ਹੁੰਦੀ ਹੈ ਤਾਂ ਉਸ ਨੂੰ ਆਰਸੀ ਤੇ ਰਜਿਸਟਰਡ ਕਰਾਉਣਾ, ਆਰਸੀ ਦੇ ਉੱਤੇ ਲਿਖਾਉਣਾ ਪੈਂਦਾ ਕਿ ਕਲਰ ਚੇਂਜ ਹੋਏ ਜਾਂ ਮੋਡੀਫਿਕੇਸ਼ਨ ਹੁੰਦੀ ਹੈ ਪਈਆਂ ਨੇ। ਸੋ ਇੱਕ ਵਾਰ ਉਹ ਤਸਵੀਰਾਂ ਦੇਖੋ, ਲੰਬੀ ਪਰਚੀ ਚਲਾਨ ਦੀ ਕੱਟ ਦਿੱਤੀ ਹੈ ਤੇ ਕੱਟ ਕੇ ਥਾਰ ਵਾਲੇ ਦੇ ਹੱਥ 'ਚ ਹੋਏਗੀ। ਜੇਕਰ ਥਾਰ ਵਾਲਾ ਨਹੀਂ ਹੈ ਤਾਂ ਇਸ ਨੂੰ ਥਾਰ ਦੇ ਉੱਤੇ ਰੱਖ ਦਿੱਤਾ ਜਾਏਗਾ।
ਅਸੀਂ ਇਹਦਾ ਚਲਾਨ ਕੱਟਤਾ ਆ ਰੋਂਗ ਪਾਰਕਿੰਗ ਤੇ ਪਲੱਸ ਤੇ ਕਾਲੇ ਫਿਲਮ ਦਾ।
ਇੱਕ ਵਾਰ ਇਹ ਤਸਵੀਰਾਂ ਦੇਖੋ, ਸੜਕਾਂ ਤੇ ਪ੍ਰਸ਼ਾਸਨ ਜੇਕਰ ਉਤਰਦਾ ਹੈ ਤਾਂ ਉਸ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਂਦਾ ਜੇਕਰ ਕੋਈ ਨਿਯਮਾਂ ਦੀ ਉਲੰਘਣਾ ਕਰਦਾ। ਜਦ ਜਦ ਵੀ sp Amandeep Kaur ਮੈਡਮ ਆਪਣੇ ਸਟਾਫ ਨਾਲ, ਆਪਣੇ ਟੀਮ ਦੇ ਨਾਲ ਸੜਕਾਂ ਤੇ ਉਤਰੇ ਨੇ ਤਾਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਭਾਜੜਾਂ ਜ਼ਰੂਰ ਪਈਆਂ ਨੇ।
ਜਿਹੜੇ ਗੱਡੀ ਵਾਲੇ ਕੋ ਗੱਡੀ ਜਿਹੜੀ ਆ ਰੋਡ ਤੇ ਖਿਲਾਰੀ, ਚਾਹੇ ਸ਼ੀਸ਼ੇ ਕਾਲੇ ਸੀਗੇ, ਤਾਂ ਚਲਾਨ ਜਿਹੜਾ ਆਨਲਾਈਨ ਹੀ ਕੱਟ ਦਿੱਤਾ ਗਿਆ, ਚਾਹੇ ਲਾਗੇ ਉਹ ਮਾਲਕ ਹੈਗਾ ਕਿ ਨਹੀਂ ਹੈਗਾ।
ਨਹੀਂ, ਵੇਖੋ, ਇਹ ਐਕਚੁਅਲੀ ਇਹ ਜਿਹੜੀਆਂ ਸਾਡੀਆਂ e challan ਮਸ਼ੀਨਾਂ ਵਾ, ਇਹਦੇ ਵਿੱਚ ਪ੍ਰੋਵੀਜ਼ਨ ਹੈਗੀ ਆ। ਤੁਸੀਂ ਕੋਈ ਵੀ ਗੱਡੀ ਖਲੋਤੀ ਆ, ਓਨਰ ਚਾਹੇ ਡਰਾਈਵਰ ਕੋਈ ਨਹੀਂ ਹੈਗਾ, ਤੁਸੀਂ ਉਹਦੀ ਫੋਟੋ ਕੱਢ ਕੇ, ਫੋਟੋ ਖਿੱਚ ਕੇ ਉਸ ਮਸ਼ੀਨ ਦੇ ਵਿੱਚ ਪੂਰੀ ਜਿਹੜੀ ਡਿਟੇਲ ਹੈਗੀ ਆ ਉਹ ਉਹਦੀ ਉਹਦੇ ਵਿੱਚ ਆ ਜਾਂਦੀ ਆ। ਉਹਦਾ ਜਿਹੜਾ ਚਲਾਨ ਹੈਗਾ ਵਾ ਉਹਦੇ ਮੋਬਾਈਲ 'ਤੇ ਸੈਂਡ ਹੋ ਜਾਂਦਾ। ਅੱਗੇ ਹੁੰਦਾ ਸੀਗਾ ਕਿ ਬਹੁਤ ਸਮਾਂ ਤੋਂ ਅਸੀਂ ਉਡੀਕਦੇ ਸੀਗੇ ਲੋਕਾਂ ਨੂੰ, ਮਤਲਬ ਉਹ ਲਾਸਟ ਟਾਈਮ ਤੁਸੀਂ ਵੀ ਸਾਡੇ ਨਾਲ ਉਹ ਕਵਰ ਕਰਦੇ ਹੁੰਦੇ ਸੀਗੇ ਵੀ ਟਾਇਰ ਲੌਕ ਲਾਉਣਾ, ਇੱਕ ਇੱਕ ਬੰਦਾ ਉੱਥੇ ਛੱਡ ਕੇ ਜਾਣਾ ਕਿ ਕਦੋਂ ਇਹ ਆਊਗਾ, ਇਹਦਾ ਚਲਾਨ ਹੋਊਗਾ। ਹੁਣ ਉਹ ਚੀਜ਼ਾਂ ਜਿਹੜੀਆਂ ਨਾ ਖਤਮ ਹੋ ਗਈਆਂ। ਹੁਣ ਜਿਹੜੀਆਂ ਸਾਡੀਆਂ e challan ਤਕਰੀਬਨ ਮੇਰੇ ਨਾਲ ਮੇਰੇ ਜ਼ੋਨ ਚਾਰਜ ਚਾਰ ਪੰਜ ਜ਼ੋਨ ਚਾਰਜ ਮੇਰੇ ਨਾਲ ਚੱਲ ਰਹੇ, ਉਹਨਾਂ ਕੋਲੇ e challan ਮਸ਼ੀਨਾਂ ਵਾ ਔਰ ਨਾਲ ਹੀ ਸਾਡੇ ਜਿਹੜੇ ਹੋਰ ਦੋ ਤਿੰਨ ਮੁਲਾਜ਼ਮ ਹੈਗੇ ਜਿਨ੍ਹਾਂ ਕੋਲ ਕਰੀਬ ਦਸ ਦੇ ਨਾਲ ਮੇਰੀਆਂ e challan ਮਸ਼ੀਨਾਂ ਚੱਲਦੀਆਂ। ਮਤਲਬ ਜਿੱਥੇ ਲੋਕ ਜ਼ਿਆਦਾ ਕਰਦੇ ਵੀ ਲਾ ਕੇ ਗੱਡੀ ਚੱਲ ਗਏ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ। ਮਤਲਬ ਇਹ ਇਨ ਦੀ ਮਤਲਬ ਫ੍ਰਿਕਸ਼ਨ ਆਫ ਸੈਕਿੰਡ, ਇੱਕ ਦੋ ਮਿੰਟ ਦੇ ਵਿੱਚ ਵਿੱਚ ਜਿਹੜਾ ਚਲਾਨ ਆ ਉਹਨਾਂ ਦੇ ਫੋਨ ਦੇ ਉੱਤੇ ਚੱਲ ਜਾਂਦਾ।
ਜਦ ਜਦ ਵੀ sp Amandeep Kaur ਮੈਡਮ Amritsar ਦੇ ਵਿੱਚ ਐਕਸ਼ਨ ਚ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਤੇ ਜੋ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। Amritsar ਦੇ ਮਜੀਠਾ ਰੋਡ ਦੀਆਂ ਤਸਵੀਰਾਂ, ਪਹਿਲਾਂ ਤਾਂ ਤਸਵੀਰ ਦੇਖੋ, ਥਾਰ ਹੈ ਕਾਲੇ ਰੰਗ ਦੀ ਤੇ ਸ਼ੀਸ਼ੇ ਕਰਵਾਏ ਹੋਏ ਨੇ ਤੇ ਸਾਹਮਣੇ ਅਮਨਦੀਪ ਕੌਰ ਮੈਡਮ ਤੁਰਦੇ ਆ ਰਹੇ ਨੇ। ਇਹਨਾਂ ਦਾ ਖੌਫ ਵੀ ਇੰਨਾ ਕਿ ਜਦ ਵੀ ਇਹ ਸੜਕਾਂ ਤੇ ਉਤਰਦੇ ਨੇ ਤਾਂ Amritsar ਦੇ ਵਿੱਚ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਇਹ ਨਾਲ ਤੋਂ ਨਾਲ ਨਹੀਂ ਜਿਹੜਾ ਚਲਾਨ ਕੱਟੇ ਜਾ ਰਹੇ ਨੇ ਤੇ ਕਰੀਬ ਕਰੀਬ ਪੰਦਰਾਂ ਤੋਂ ਵੀਹ ਪੁਲਿਸ ਅਧਿਕਾਰੀ ਵੀ ਮੈਡਮ ਦੇ ਨਾਲ ਮੌਜੂਦ ਨੇ। ਦੇਖ ਸਕਦੇ ਹੋ ਤਸਵੀਰਾਂ ਜਿੱਥੇ ਇਹ ਮੈਮ ਪਿਛਲੇ ਤਿੰਨ ਤੋਂ ਚਾਰ ਕਿਲੋਮੀਟਰ ਤੁਰ ਕੇ ਹੀ Amritsar ਦਾ ਟ੍ਰੈਫਿਕ ਟ੍ਰੈਫਿਕ ਜਿਹੜਾ ਹੈ ਸਾਫ਼ ਕਰਾਉਂਦੇ ਆ ਰਹੇ ਨੇ। ਇਸੇ ਕਰਕੇ ਇਹਨਾਂ ਨੂੰ ਕੁਝ ਲੋਕਾਂ ਤੋਂ ਉਮੀਦਾਂ ਨੇ।
ਕਿ ਲੋਕ ਸਾਥ ਦੇਣਗੇ ਤੇ ਲੋਕ ਵੀ ਇਹਨਾਂ ਤੇ ਉਮੀਦਾਂ। ਇਹ ਵੀ ਤੁਹਾਨੂੰ ਤਸਵੀਰ ਦਿਖਾ ਦਈਏ ਕਿ ਪ੍ਰਸ਼ਾਸਨ ਜਿਹੜਾ ਹੈ ਮੋਟਰਸਾਈਕਲ ਤੇ ਜੋ ਰੁਮਾਲ ਬੰਨ੍ਹ ਕੇ ਜਾਂਦਾ ਜਾਂ ਜੋ ਕੁੜੀਆਂ ਨੇ ਉਹ ਆਪਣਾ ਮੂੰਹ ਢੱਕ ਕੇ ਜਾਂਦੀਆਂ ਜਾਂਦੀਆਂ ਨੇ, ਤਾਂ ਉਹਨਾਂ ਦੇ ਮੂੰਹ ਤੋਂ ਮਾਸਕ, ਰੁਮਾਲ ਵੀ ਉਤਰਵਾਏ ਜਾਂਦੇ ਨੇ। ਸੋ ਇੱਕ ਵਾਰ ਇਹ ਥਾਰ ਦੀਆਂ ਤਸਵੀਰਾਂ ਦਿਖਾਓ। ਪਹਿਲਾਂ ਤਾਂ ਇਹ ਜਾਲੀਆਂ ਲੱਗੀਆਂ ਹੋਈਆਂ ਨੇ, ਕਾਲੇ ਸ਼ੀਸ਼ੇ ਕੀਤੇ ਗਏ ਨੇ। ਸੋ ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੇਕਰ ਮੋਡੀਫਿਕੇਸ਼ਨ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਮੋਡੀਫਿਕੇਸ਼ਨ ਹੁੰਦੀ ਹੈ, ਤਾਂ ਉਸ ਨੂੰ ਆਰਸੀ ਤੇ ਰਜਿਸਟਰਡ ਕਰਾਉਣਾ, ਆਰਸੀ ਦੇ ਉੱਤੇ ਲਿਖਾਉਣਾ ਪੈਂਦਾ ਕਿ ਕਲਰ ਚੇਂਜ ਹੋਏ ਜਾਂ ਮੋਡੀਫਿਕੇਸ਼ਨ ਹੁੰਦੀ ਹੈ। ਸੋ ਇਹ ਤਸਵੀਰਾਂ ਮਜੀਠਾ ਰੋਡ ਦੀਆਂ ਨੇ। ਜਦ ਜਦ ਵੀ ਅਮਨਦੀਪ ਮੈਡਮ ਸੜਕਾਂ ਤੇ ਉਤਰੇ ਨੇ ਤਾਂ ਟ੍ਰੈਫਿਕ ਦੀ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਭਾਜੜਾਂ ਜ਼ਰੂਰ ਪਈਆਂ ਨੇ। ਸੋ ਇੱਕ ਵਾਰ ਉਹ ਤਸਵੀਰਾਂ ਦੇਖੋ, ਲੰਬੀ ਪਰਚੀ ਚਲਾਨ ਦੀ ਕੱਟ ਦਿੱਤੀ ਹੈ ਤੇ ਕੱਟ ਕੇ ਥਾਰ ਵਾਲੇ ਦੇ ਹੱਥ 'ਚ ਹੋਏਗੀ। ਜੇਕਰ ਥਾਰ ਵਾਲਾ ਨਹੀਂ ਹੈ ਤਾਂ ਇਸ ਨੂੰ ਥਾਰ ਦੇ ਉੱਤੇ ਰੱਖ ਦਿੱਤਾ ਜਾਏਗਾ। ਸੋ ਇਹ ਤਸਵੀਰਾਂ ਦੇਖ ਸਕਦੇ ਹੋ।
ਇੱਥੇ ਰੱਖ ਦਿੱਤਾ ਜਾਊਗਾ।
ਹਾਂਜੀ ਜੀ।
ਤਾਂ ਹਾਲੇ ਤੱਕ ਕਿਸੇ ਦੇ ਮਾਲਕ ਦਾ ਪਤਾ ਲੱਗਾ ਕੌਣ ਆ, ਗੱਡੀ ਕਿੰਨੇ ਲਾਈ ਇੱਥੇ?
ਨਹੀਂ, ਮਾਲਕ ਦਾ ਪਤਾ ਨਹੀਂ ਲੱਗਾ ਜੀ ਸਾਨੂੰ ਇਹ। ਅਸੀਂ ਇਹਦਾ ਚਲਾਨ ਕੱਟਤਾ ਆ ਰੋਂਗ ਪਾਰਕਿੰਗ ਤੇ ਪਲੱਸ ਤੇ ਕਾਲੀ ਫਿਲਮ ਦਾ।
ਜੀ।
ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ
ਸੋ ਇੱਕ ਤਾਂ ਰੋਂਗ ਪਾਰਕਿੰਗ ਹੈ, ਦੂਸਰੇ ਪਾਸੇ ਦੇਖ ਸਕਦੇ ਹੋ ਚਲਾਨ ਜਿਹੜਾ ਗੱਡੀ ਦੇ ਨਾਲ ਰੱਖਤਾ ਕਿ ਜਦ ਵੀ ਕੋਈ ਹੈਂਡਲ ਖੋਲੇਗਾ ਡਰਾਈਵਰ ਸੀਟ ਤੇ ਬਹਿਣ ਤੋਂ ਪਹਿਲਾਂ ਉਹਦੇ ਹੱਥ 'ਚ ਚਲਾਨ ਵਾਲੀ ਪਰਚੀ ਹੋਏਗੀ ਤੇ ਲੱਗ ਪਤਾ ਜਾਏਗਾ ਕਿ ਟ੍ਰੈਫਿਕ ਦੇ ਰੂਲ ਦੀ ਉਲੰਘਣਾ ਕਰਨ ਦਾ ਕੀ ਨਤੀਜਾ ਭੁਗਤਣਾ ਪੈਂਦਾ। ਸੋ ਇੱਕ ਵਾਰ ਇਹ ਤਸਵੀਰਾਂ ਦੇਖੋ, ਸੜਕਾਂ ਤੇ ਪ੍ਰਸ਼ਾਸਨ ਜੇਕਰ ਉਤਰਦਾ ਤਾਂ ਉਸ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਂਦਾ ਜੇਕਰ ਕੋਈ ਨਿਯਮਾਂ ਦੀ ਉਲੰਘਣਾ ਕਰਦਾ। ਜਦ ਜਦ ਵੀ sp amandeep kaur ਮੈਡਮ ਆਪਣੇ ਸਟਾਫ ਨਾਲ, ਆਪਣੇ ਟੀਮ ਦੇ ਨਾਲ ਸੜਕਾਂ ਤੇ ਉਤਰੇ ਨੇ ਤਾਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਭਾਜੜਾਂ ਜ਼ਰੂਰ ਪਈਆਂ ਨੇ। ਕਿਉਂਕਿ ਪਹਿਲਾਂ ਤੇ ਦਿਖਾਈਏ ਕਿ ਜਿੰਨੀਆਂ ਵੀ ਦੁਕਾਨਾਂ ਨੇ ਇੱਥੇ, ਉਹਨਾਂ ਨੇ ਜੇਕਰ ਕੋਈ ਆਪਣੇ ਬੋਰਡ ਸਟੈਂਡੀਆਂ ਬਾਹਰ ਲਾਏ ਨੇ ਸੜਕਾਂ ਤੇ ਤਾਂ ਉਹ ਵੀ ਜਿਹੜੇ ਹੈ ਐਕਸ਼ਨ ਦੇ ਵਿੱਚ ਆਉਣਗੇ। ਤੇ ਅਮਨਦੀਪ ਕੌਰ ਮੈਡਮ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਕਿਉਂਕਿ ਪਹਿਲਾਂ ਤੇ ਇਹ ਤਸਵੀਰ ਦਿਖਾਈਏ ਤੁਹਾਨੂੰ ਕਿ ਜੋ ਵਾਈਟ ਲਾਈਨ ਹੈ, ਇਹ ਵਾਈਟ ਲਾਈਨ ਤੋਂ ਗੱਡੀ ਜਿਹੜੀ ਹੈ ਅੰਦਰ ਲੱਗੀ ਹੋਣੀ ਚਾਹੀਦੀ ਹੈ, ਪਰ ਇਹ ਸੜਕਾਂ ਤੇ ਗੱਡੀ ਨਹੀਂ ਆਉਣੀ ਚਾਹੀਦੀ। ਪਰ ਇਹ ਜਿਹੜੀ ਗੱਡੀ ਹੈ ਪੈਂਤੀ ਉਨਾਸੀ, ਇਹ ਗੱਡੀ ਵਾਈਟ ਲਾਈਨ ਤੋਂ ਬਾਹਰ ਹੈ, ਅਗਲੀ ਗੱਡੀ ਵੀ ਵਾਈਟ ਲਾਈਨ ਤੋਂ ਬਾਹਰ ਹੈ। ਇਸ ਦੇ ਜਿਹੜੇ ਹੈ ਪ੍ਰਸ਼ਾਸਨ ਨੇ ਹੁਣੇ ਚਲਾਨ ਵੀ ਕੱਟਣੇ, ਹਾਲਾਂਕਿ ਪਿਛਲੇ ਤਿੰਨ ਕਿਲੋਮੀਟਰਾਂ ਤੋਂ ਪ੍ਰਸ਼ਾਸਨ ਚਲਾਨ ਕੱਟਦਾ ਆ ਰਿਹਾ ਹੈ। ਫਿਲਹਾਲ ਤੁਹਾਨੂੰ ਇਹ ਦਸ ਤੋਂ ਪੰਦਰਾਂ ਅਧਿਕਾਰੀ ਦੇਖ ਰਹੇ ਹੋਣਗੇ, ਪਰ ਇਸ ਤੋਂ ਪਿੱਛੇ ਪ੍ਰਸ਼ਾਸਨ ਦੀਆਂ ਛੇ ਤੋਂ ਸੱਤ ਗੱਡੀਆਂ ਨੇ, ਪੀਸੀਆਰ ਹੈ ਜੋ ਨਾਲ ਨਾਲ ਟੋ ਵੀ ਕਰੇਗੀ ਜੇਕਰ ਲੋੜ ਪਵੇ ਤੇ। ਪਰ ਗੱਲ ਇਹ ਹੈ ਅਸਲ ਦੇ ਵਿੱਚ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਸ਼ਾਸਨ ਆਪਣੀ ਗੱਡੀਆਂ ਵੀ ਨਾਲ ਹੀ ਲੈ ਕੇ ਆਇਆ। ਜੇਕਰ ਕਿਸੇ ਤਰ੍ਹਾਂ ਦੀ ਗੱਡੀਆਂ ਦੀ ਲੋੜ ਪੈਂਦੀ ਹੈ ਤਾਂ ਉੱਥੇ ਵੀ ਪ੍ਰਸ਼ਾਸਨ ਪੂਰੀ ਤਿਆਰੀ ਦੇ ਵਿੱਚ ਬੈਠਾ ਹੋਇਆ। ਪਰ ਆਖਰਕਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕੀ ਨਤੀਜਾ ਭੁਗਤਣਾ ਪੈਂਦਾ ਹੈ, ਅਮਨਦੀਪ ਮੈਡਮ ਚੰਗੀ ਤਰ੍ਹਾਂ ਦੱਸਦੇ ਨੇ ਕਿ ਕਿਉਂਕਿ ਇਹ ਮੈਮ ਨੂੰ ਇੱਕ ਲੇਡੀ ਸਿੰਘਮ ਦਾ ਵੀ ਟਾਈਟਲ ਦਿੱਤਾ ਗਿਆ। ਜਦ ਜਦ ਵੀ ਮੈਡਮ ਦੀ ਬਦਲੀ ਹੋਈ Amritsar ਤੋਂ ਬਾਹਰ ਕਿਤੇ ਗਏ ਨੇ ਤਾਂ ਲੋਕ ਜ਼ਰੂਰ ਨਿਰਾਸ਼ ਹੁੰਦੇ ਆ ਕਿ ਸਾਡੇ ਸ਼ਹਿਰ ਚੋਂ ਮੈਡਮ ਬਾਹਰ ਕਿਉਂ ਚਲੇ ਗਏ, ਕਿਉਂਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ ਉਹ ਕਿਤੇ ਨਾ ਕਿਤੇ ਅਮਨਦੀਪ ਮੈਡਮ ਨੇ ਸੰਭਾਲੀ ਹੋਈ ਹੈ ਤੇ ਬਹੁਤ ਸੋਹਣੇ ਤਰੀਕੇ ਨਾਲ ਕਰਦੇ ਆ। ਸੋ ਇਹ ਤਸਵੀਰਾਂ Amritsar ਦੀਆਂ ਦੇਖ ਸਕਦੇ ਹੋ, ਲੋਕੀ ਜਿੰਨੇ ਵੀ ਨੇ ਇਹ ਸਾਰੇ ਅਮਨਦੀਪ ਮੈਡਮ ਵੱਲ ਦੇਖਦੇ ਹੁੰਦੇ ਨੇ, ਚਾਹੇ ਉਹ Amritsar ਦਾ ਕੋਈ ਵੀ ਇਲਾਕਾ ਹੋਵੇ। ਇਹ ਡਰ ਖੌਫ, ਲੋਕੀ ਗੱਡੀਆਂ ਰੋਕ ਰੋਕ ਕੇ ਦੇਖਦੇ ਨੇ। ਪਹਿਲਾਂ ਇੱਕ ਵਾਰ ਪਿੱਛੇ ਤਸਵੀਰਾਂ ਦਿਖਾ ਦਈਏ ਤੁਹਾਨੂੰ ਕਿ ਗੱਡੀਆਂ ਰੋਕ ਰੋਕ ਕੇ ਮੈਡਮ ਨੂੰ ਦੇਖਣੇ, ਤਾਂ ਜੋ ਲੋਕਾਂ ਨੂੰ ਪਤਾ ਚੱਲ ਸਕੇ ਵੀ ਸੜਕਾਂ ਤੇ ਕੌਣ ਉਤਰਿਆ, ਕਿਸ ਤਰੀਕੇ ਨਿਯਮਾਂ ਦੀ ਉਲੰਘਣਾ ਕਰਨ ਦਾ ਨਤੀਜਾ ਭੁਗਤਣਾ ਪੈਂਦਾ। ਸੋ ਇਹ ਤਸਵੀਰਾਂ ਮਜੀਠਾ ਰੋਡ ਦੀਆਂ ਨੇ। ਗੱਲਬਾਤ ਵੀ ਕਰਾਂਗੇ ਕਿਸ ਤਰੀਕੇ ਦਾ ਮਾਹੌਲ ਹੈ, ਕਿਵੇਂ ਲੋਕ ਇੱਥੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਨੇ ਤਾਂ ਪ੍ਰਸ਼ਾਸਨ ਉਹ ਜ਼ਿੰਮੇਵਾਰੀਆਂ ਸਮਝਾਉਣ ਦੇ ਲਈ ਤਿਆਰ ਬੈਠਾ ਹੁੰਦਾ। ਸੋ ਇਹ ਤਸਵੀਰਾਂ Amritsar ਦੇ ਮਜੀਠਾ ਰੋਡ ਦੀਆਂ ਨੇ। ਕਾਲਾ ਮਾਲਾ ਚੌਂਕ ਅੱਗੇ ਆ ਗਿਆ, ਉੱਥੇ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਪ੍ਰਸ਼ਾਸਨ ਤਿਆਰੀ ਦੇ ਵਿੱਚ ਹੁੰਦਾ। ਇੱਕ ਵਾਰ ਇਹ ਤਸਵੀਰਾਂ ਦਿਖਾਈਏ ਜਿੱਥੇ ਚਲਾਨ ਕੱਟਦਾ ਹੈ ਪ੍ਰਸ਼ਾਸਨ ਨਜ਼ਰ ਆਉਂਦਾ। ਤਾਂ ਜ਼ਰੂਰ ਇਹ ਤਸਵੀਰਾਂ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਨੇੜੇ ਤੋਂ ਦਿਖਾਈਆਂ ਜਾਣ ਕਿ ਚਲਾਨ ਕੱਟ ਕੇ ਜਿਹੜਾ ਹੱਥ ਦੇ ਵਿੱਚ ਦਿੱਤਾ ਜਾਏਗਾ ਜਿਸ ਦੀ ਵੀ ਗੱਡੀ ਦਾ ਹੈਗਾ। ਤਾਂ ਜੇਕਰ ਕੋਈ ਵਿਅਕਤੀ ਉੱਥੇ ਨਹੀਂ ਮੌਜੂਦ ਤਾਂ ਉਸ ਦੀ ਗੱਡੀ ਤੇ ਜਿਹੜਾ ਚਲਾਨ ਰੱਖ ਦਿੱਤਾ ਜਾਏਗਾ, ਜਿਸ ਤਰੀਕੇ ਹੁਣ ਇਹ ਥਾਰ ਕਾਲੀ ਦੇ ਵਿੱਚ ਹੋਇਆ। ਸੋ ਚਾਹੇ Amritsar ਦੀ ਤਸਵੀਰ ਹੋ ਜਾਏ, ਚਾਹੇ ਮੈਡਮ ਦੀ ਬਦਲੀ ਜਲੰਧਰ ਵਿਖੇ ਹੋਈ ਹੋਵੇ, ਉੱਥੇ ਵੀ ਇਹੀ ਹਾਲਾਤ ਸੀਗੇ। ਜਦ ਵੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਤਾਂ ਅਮਨਦੀਪ ਮੈਡਮ ਦਾ ਨਾਂ ਜ਼ਰੂਰ ਸਾਹਮਣੇ ਆਉਂਦਾ। ਸੋ ਗੱਲਬਾਤ ਵੀ ਕਰਾਂਗੇ ਕਿਸ ਤਰੀਕੇ ਦੇ ਮਾਹੌਲ ਰਹੇ ਨੇ, ਕਿਉਂਕਿ ਪਿੱਛੇ ਵੀ ਪ੍ਰਸ਼ਾਸਨ ਦੇਖ ਸਕਦੇ ਹੁਣ ਤੁਰਿਆ ਆ ਰਿਹਾ, ਟ੍ਰੈਫਿਕ ਅਧਿਕਾਰੀ ਸਾਰੇ ਮੈਡਮ ਦੇ ਨਾਲ ਹੁੰਦੇ ਨੇ। ਸੋ ਇਹ ਤਸਵੀਰਾਂ Amritsar ਦੀਆਂ ਨੇ, ਤਾਂ ਜੋ ਲੋਕ ਇੱਥੇ
ਇਹੋ ਜਿਹੇ ਜਿਹੜੇ ਲੋਕ ਹੈਗੇ ਨੇ ਉਹ ਆਪਣਾ ਵੱਖਰਾ ਹੀ ਵਪਾਰ ਸ਼ੁਰੂ ਕਰੀ ਬੈਠੇ ਨੇ ਕਿ ਦੁਕਾਨਾਂ ਤਾਂ ਲੱਗਦੀਆਂ ਨੇ, ਉਸ ਤੋਂ ਬਾਅਦ ਜਿਹੜਾ ਸਮਾਨ ਲਗਵਾ ਕੇ ਉਹਨਾਂ ਕੋਲ ਦਿਹਾੜੀ ਜਿਹੜੀ ਆ ਵੱਖਰੀ ਲੈਂਦੇ ਨੇ।
ਕਿਸ ਤਰੀਕੇ
ਨਹੀਂ, ਬਿਲਕੁਲ ਬਿਲਕੁਲ, ਉਹਨਾਂ ਦੇ ਇਹ ਚੀਜ਼ਾਂ ਹੁੰਦੀਆਂ ਵੀ ਆ। ਮਤਲਬ ਜੇ ਲੋਕਾਂ ਦੀ ਕੰਪਲੇਨ, ਜਿਵੇਂ ਸਾਡਾ WhatsApp group, ਜਿਹੜਾ ਸਾਡਾ ਸੋਸ਼ਲ ਮੀਡੀਆ ਜਿਹੜਾ ਗਰੁੱਪ ਚੱਲਦਾ ਵਾ, ਉਹਦੇ ਵਿੱਚ ਵੀ ਜਿਹੜੀ ਆ ਬ੍ਰੌਡਕਾਸਟ ਅਸੀਂ ਲਿਸਟਾਂ ਬਣਾਈਆਂ ਹੋਈਆਂ ਸੀਗੀਆਂ, ਹਰ ਇੱਕ ਮਾਰਕੀਟ ਦੇ ਉਹਦੇ ਵਿੱਚ ਨੰਬਰ ਸੀਗੇ। ਮਾਨਯੋਗ ਸੀਪੀ ਸਾਹਿਬ ਵੀ ਉਹਦੇ ਤੇ ਬੜੀ ਤਰਜੀਹ ਦਿੰਦੇ ਆ ਕਿ ਪਬਲਿਕ ਦੇ ਨਾਲ ਜਾ ਕੇ ਮੀਟਿੰਗ ਕਰੋ। ਡੇਲੀ ਮੀਟਿੰਗ ਵੀ ਕਰਦੇ ਆ, ਗੱਲਬਾਤ ਵੀ ਕਰਦੇ ਆ, ਰਿਕਸ਼ਿਆਂ ਵਾਲਿਆਂ ਨਾਲ ਵੱਖਰੀਆਂ, ਡਰਾਈਵਰਸ ਦੇ ਨਾਲ ਵੱਖਰੀਆਂ, ਹਰ ਇੱਕ ਦੇ ਨਾਲ ਮੀਟਿੰਗ ਕਰਦੇ ਆ, ਟਰਾਂਸਪੋਰਟਰਾਂ ਦੇ ਨਾਲ ਵੱਖਰੀਆਂ। ਮਤਲਬ ਜਿਵੇਂ ਮਾਰਕੀਟਸ ਹੋ ਗਈਆਂ, ਹਰ ਮਾਰਕੀਟ ਦੇ ਵਿੱਚ ਜਾਈਦਾ ਵਾ ਔਰ ਸਾਰਿਆਂ ਨੂੰ ਇਹ ਗੱਲ ਕਹੀਦਾ, ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਸਾਡੇ ਨਾਲ ਸਾਡੇ ਨਾਲ ਗੱਲਬਾਤ ਕਰੋ। ਮਗਰ ਬਾਵਜੂਦ ਉਸ ਦੇ ਕਿ ਜਿਵੇਂ ਮੈਂ ਤੁਹਾਨੂੰ ਹੁਣ ਦੱਸਿਆ ਕਿ ਦੁਕਾਨਦਾਰ ਜਦੋਂ ਬਾਹਰ ਸਮਾਨ, ਚਾਟੀਵਿੰਡ ਚੌਂਕ ਦੀ ਤੁਸੀਂ ਲੈ ਲਓ, ਆਪਾਂ ਕੱਲ੍ਹ ਗਏ ਸੀਗੇ, ਮਤਲਬ ਸੱਜੇ ਖੱਬੇ ਦੋਵੇਂ ਪਾਸੇ ਇੱਕ ਤੇ ਉਹਨਾਂ ਦੀ ਪਾਰਕਿੰਗ ਬਾਹਰ, ਸਮਾਨ ਦੁਕਾਨਾਂ ਚੋਂ ਬਾਹਰ ਔਰ ਨਾਲ ਰੇਹੜੀਆਂ ਲਾਈਆਂ ਹੋਈਆਂ। ਮਤਲਬ ਬਾਰ-ਬਾਰ ਉਹ ਚੀਜ਼ਾਂ ਦਾ ਕਹਿਣ ਦਾ, ਵੇਖੋ ਮੇਰੀ ਇੱਕੋ ਹੀ ਚੀਜ਼ ਆ, ਪਹਿਲੋਂ ਵੀ ਇਹੋ ਹੀ ਡਰਾਈਵ ਚੱਲਦੀ, ਹੁਣ ਵੀ ਇਹੋ ਡਰਾਈਵ ਚੱਲਦੀ ਆ। ਜੇ ਇਹ ਨਹੀਂ ਚੱਲਣਗੇ ਤੇ ਫਿਰ ਇਹਨਾਂ ਤੇ ਕਾਰਵਾਈ ਹੋਊਗੀ, ਫਿਰ ਉਸ ਤੋਂ ਬਾਅਦ ਹੋਰ ਕੋਈ ਨਹੀਂ ਹੈਗਾ ਹੱਲ ਵੀ ਜੇ ਬਾਰ-ਬਾਰ ਇਹੋ ਚੀਜ਼ ਕਰਦੇ। ਮਗਰ ਆਪਾਂ ਗੁਰੂ ਮਹਾਰਾਜ ਦੀ ਨਗਰੀ 'ਚ ਆ, ਇੰਨਾ ਕਸਟਮਰ ਆਉਂਦਾ ਵੀ ਆ ਤੁਹਾਡੇ ਕੋਲ, ਬਾਹਰੋਂ ਵੀ ਲੋਕ ਆਉਂਦੇ ਆ, ਫਿਰ ਉਹ ਜਿਹੜਾ ਇੱਕ ਆਪਣੀ ਸੋਚ ਆ ਨਾ, ਬਾਹਰ ਦਾ ਬੰਦਾ ਇਹ ਲੈ ਕੇ ਜਾਂਦਾ ਕਿ ਇਹ ਲੋਕ ਇਸ ਤਰ੍ਹਾਂ ਹੀ ਆ, ਅਸੀਂ ਜਾਮਾਂ 'ਚ ਫਸੇ ਰਹਿੰਦੇ ਹਾਂ। ਜਾਮ ਵਾਲਾ ਸ਼ਬਦ ਬਿਲਕੁਲ ਮੇਰੇ ਸਾਡੇ ਉਹ ਬਰਦਾਸ਼ਤ ਤੋਂ ਬਾਹਰ ਹੈਗਾ। ਮੇਰੀ ਟੀਮ ਵੇਖੋ ਸਾਰੀ ਦਿਨ ਰਾਤ ਲੱਗੀ ਰਹਿੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿਹੜਾ ਦਿਨ ਚੱਲਣ ਡਿਆ ਵਾ, ਔਰ ਮਤਲਬ ਗਰਮੀ ਦੇ ਵਿੱਚ ਵੀ ਅਸੀਂ ਲੱਗੇ ਹੋਏ ਆ ਔਰ ਸਾਡੀ ਪੂਰੀ ਕੋਸ਼ਿਸ਼ ਆ, ਅੱਗੇ ਜੂਨ ਦਾ ਮਹੀਨਾ ਵੀ ਆਉਣਾ, ਮਈ ਚੱਲ ਰਿਹਾ, ਜੂਨ ਜੁਲਾਈ ਵੀ ਆਊਗਾ, ਔਰ ਕੰਟੀਨਿਊ ਜਿਹੜੀ ਸਾਡੀ ਇਹ ਡਰਾਈਵ ਹੈ ਚੱਲਦੀਆਂ ਰਹਿਣਗੀਆਂ ਔਰ ਹੋਰ ਜ਼ਿਆਦਾ ਹੀ ਕਰਾਂਗੇ ਇਹਨਾਂ ਦੇ ਉੱਤੇ।
ਮੈਮ, ਇੱਕ ਬੜਾ ਵਧੀਆ ਨਿਵੇਕਲਾ ਪ੍ਰਯਾਸ ਵੇਖਿਆ ਗਿਆ ਕਿ ਜਿਸ ਤਰ੍ਹਾਂ ਨਾਲ ਚਲਾਨ ਕੱਟਿਆ ਗਿਆ ਹੈ, ਜਿਹੜੇ ਗੱਡੀ ਵਾਲੇ ਕੋ ਗੱਡੀ ਜਿਹੜੀ ਆ ਰੋਡ ਤੇ ਖਿਲਾਰੀ, ਚਾਹੇ ਸ਼ੀਸ਼ੇ ਕਾਲੇ ਸੀਗੇ, ਤਾਂ ਚਲਾਨ ਜਿਹੜਾ ਆਨਲਾਈਨ ਹੀ ਕੱਟ ਦਿੱਤਾ ਗਿਆ, ਚਾਹੇ ਲਾਗੇ ਉਹ ਮਾਲਕ ਹੈਗਾ ਕਿ ਨਹੀਂ ਹੈਗਾ।
ਨਹੀਂ ਵੇਖੋ, ਇਹ ਐਕਚੁਅਲੀ ਇਹ ਜਿਹੜੀਆਂ ਸਾਡੀਆਂ e challan ਮਸ਼ੀਨਾਂ ਵਾ, ਇਹਦੇ ਵਿੱਚ ਪ੍ਰੋਵੀਜ਼ਨ ਹੈਗੀ ਆ। ਤੁਸੀਂ ਕੋਈ ਵੀ ਗੱਡੀ ਖਲੋਤੀ ਆ, ਓਨਰ ਚਾਹੇ ਡਰਾਈਵਰ ਕੋਈ ਨਹੀਂ ਹੈਗਾ, ਤੁਸੀਂ ਉਹਦੀ ਫੋਟੋ ਕੱਢ ਕੇ, ਫੋਟੋ ਖਿੱਚ ਕੇ ਉਸ ਮਸ਼ੀਨ ਦੇ ਵਿੱਚ ਪੂਰੀ ਜਿਹੜੀ ਡਿਟੇਲ ਹੈਗੀ ਆ ਉਹ ਉਹਦੀ ਉਹਦੇ ਵਿੱਚ ਆ ਜਾਂਦੀ ਆ। ਉਹਦਾ ਜਿਹੜਾ ਚਲਾਨ ਹੈਗਾ ਵਾ ਉਹਦੇ ਮੋਬਾਈਲ ਤੇ ਸੈਂਡ ਹੋ ਜਾਂਦਾ। ਅੱਗੇ ਹੁੰਦਾ ਸੀਗਾ ਕਿ ਬਹੁਤ ਸਮਾਂ ਤੋਂ ਅਸੀਂ ਉਡੀਕਦੇ ਸੀਗੇ ਲੋਕਾਂ ਨੂੰ, ਮਤਲਬ ਉਹ ਲਾਸਟ ਟਾਈਮ ਤੁਸੀਂ ਵੀ ਸਾਡੇ ਨਾਲ ਉਹ ਕਵਰ ਕਰਦੇ ਹੁੰਦੇ ਸੀਗੇ ਵੀ ਟਾਇਰ ਲੌਕ ਲਾਉਣਾ, ਇੱਕ ਇੱਕ ਬੰਦਾ ਉੱਥੇ ਛੱਡ ਕੇ ਜਾਣਾ ਕਿ ਕਦੋਂ ਇਹ ਆਊਗਾ, ਇਹਦਾ ਚਲਾਨ ਹੋਊਗਾ।
ਜੀ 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 ਜੀ
ਹੁਣ ਉਹ ਚੀਜ਼ਾਂ ਜਿਹੜੀਆਂ ਨਾ ਖਤਮ ਹੋ ਗਈਆਂ। ਹੁਣ ਜਿਹੜੀਆਂ ਸਾਡੀਆਂ e challan ਤਕਰੀਬਨ ਮੇਰੇ ਨਾਲ ਮੇਰੇ ਜ਼ੋਨ ਚਾਰਜ ਚਾਰ ਪੰਜ ਜ਼ੋਨ ਚਾਰਜ ਮੇਰੇ ਨਾਲ ਚੱਲ ਰਹੇ, ਉਹਨਾਂ ਕੋਲੇ e challan ਮਸ਼ੀਨਾਂ ਵਾ ਔਰ ਨਾਲ ਹੀ ਸਾਡੇ ਜਿਹੜੇ ਹੋਰ ਦੋ ਤਿੰਨ ਮੁਲਾਜ਼ਮ ਹੈਗੇ ਜਿਨ੍ਹਾਂ ਕੋਲ ਕਰੀਬ ਦਸ ਦੇ ਨਾਲ ਮੇਰੀਆਂ e challan ਮਸ਼ੀਨਾਂ ਚੱਲਦੀਆਂ। ਮਤਲਬ ਜਿੱਥੇ ਲੋਕ ਜ਼ਿਆਦਾ ਕਰਦੇ ਵੀ ਲਾ ਕੇ ਗੱਡੀ ਚੱਲ ਗਏ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ। ਮਤਲਬ ਇਹ ਇਨ ਦੀ ਮਤਲਬ ਫ੍ਰਿਕਸ਼ਨ ਆਫ ਸੈਕਿੰਡ, ਇੱਕ ਦੋ ਮਿੰਟ ਦੇ ਵਿੱਚ ਵਿੱਚ ਜਿਹੜਾ ਚਲਾਨ ਆ ਉਹਨਾਂ ਦੇ ਫੋਨ ਦੇ ਉੱਤੇ ਚੱਲ ਜਾਂਦਾ।
ਮੈਮ, ਜਿਹੜਾ ਇੱਕ ਵੀਆਈਪੀ ਕਲਚਰ ਬਹੁਤ ਜ਼ਿਆਦਾ ਜਿਹੜਾ ਪਹਿਲਾਂ, ਕਿਉਂਕਿ ਜਦੋਂ ਤੁਸੀਂ ਪਹਿਲਾਂ ਪੋਸਟਡ ਸੀਗੇ ਗੁਰੂ ਨਗਰੀ ਦੇ ਵਿੱਚ ਤਾਂ ਬਿਲਕੁਲ ਰੋਕ ਦਿੱਤਾ ਗਿਆ ਸੀਗਾ, ਵੀਆਈਪੀ ਕਲਚਰ ਮੂਵਮੈਂਟ ਹੀ ਨਹੀਂ ਸੀ ਹੁੰਦੀ, ਤਾਂ ਉਸ ਤੋਂ ਬਾਅਦ ਫੇਰ ਤੋਂ ਦੇਖਿਆ ਜਾਂਦਾ ਕਿ ਵੀਆਈਪੀ ਕਲਚਰ ਬਹੁਤ ਜ਼ਿਆਦਾ ਜੋ ਗੁਰੂ ਨਗਰੀ ਦੇ ਵਿੱਚ ਪ੍ਰਸਿੱਧ ਹੁੰਦਾ, ਲੋਕ ਜਿਹੜੇ ਕਾਲੀਆਂ ਫਿਲਮਾਂ ਲਗਾ ਕੇ, ਸਟਿੱਕਰਿੰਗ ਪੀ ਵੀਆਈਪੀ ਦੇ ਸਟਿੱਕਰ ਲਗਾ ਕੇ, ਵੱਖ-ਵੱਖ ਤਰ੍ਹਾਂ ਦੇ ਮਹਿਕਮਿਆਂ ਦਾ ਨਾਂ ਯੂਜ਼ ਕਰਨਾ, ਉਹਨਾਂ ਦੇ ਉੱਤੇ ਕਿੱਦਾਂ ਦੀ ਕਾਰਵਾਈ ਹੋਏਗੀ?
ਨਹੀਂ ਨਹੀਂ ਬਿਲਕੁਲ ਵੇਖੋ ਜੀ, ਉਹ ਆਲਰੇਡੀ ਇਹਦੇ ਮਸ਼ੀਨ ਦੇ ਵਿੱਚ ਆ। ਇਹ ਮਸ਼ੀਨ ਦਾ ਕੰਮ ਆ ਵੀ ਇਹਨੇ ਇਹ e challan ਮਸ਼ੀਨ ਇਹਨੇ ਹਜ਼ਾਰ ਦਾ ਚਲਾਨ ਕਰਨਾ, ਪੰਜ ਸੌ ਦਾ ਵੀ ਹਜ਼ਾਰ ਦਾ ਕਰ ਸਕਦੀ, ਹਜ਼ਾਰ ਦਾ ਵੀ ਦੋ ਵਾਰੀ ਕਰ ਸਕਦੀ। ਜੇ ਬਾਰ-ਬਾਰ ਦੋ ਵਾਰੀ ਚਲਾਨ ਹੋਇਆ ਤੇ ਦੋ ਹਜ਼ਾਰ ਦਾ, ਦੋ ਤੋਂ ਵੱਧ ਤਿੰਨ ਦਾ, ਮਤਲਬ ਵੱਧ ਤੋਂ ਵੱਧ ਜਿੰਨਾ ਵੀ ਚਲਾਨ ਹੁੰਦਾ। ਵੀਵੀਆਈਪੀ ਕਲਚਰ ਵੇਖੋ, ਜਿਹੜੇ ਵੀ ਇਹ ਜਿਹੜੀਆਂ ਕਾਲੀਆਂ ਫਿਲਮਾਂ ਜਾਂ ਕਾਲੀਆਂ ਜਾਲੀਆਂ ਆਪਣੀ ਆਇਡੈਂਟੀਟੀ ਨੂੰ ਛੁਪਾਉਂਦੇ ਆ, ਉਹ ਸਾਰੇ ਜਿਹੜੇ ਆ ਉਹਨਾਂ ਦੇ ਸਾਰੇ ਖਿਲਾਫ ਕਾਰਵਾਈ ਹੋਊਗੀ। ਔਰ ਖਾਸ ਕਰਕੇ ਮੈਂ ਇੱਕ ਹੋਰ ਵੀ ਇਹਦੇ ਨਾਲ ਮੈਸੇਜ ਦਿੰਨੀ ਆ, ਜਿਹੜੇ ਤੁਸੀਂ ਮੂੰਹ ਵੀ ਢੱਕਦੇ, ਜਿਹੜੇ ਜਿੰਨੇ ਵੀ ਲੋਕ ਆ ਪਬਲਿਕ ਮੂੰਹ ਵੀ ਢੱਕਦੀ ਆ, ਉਹਦਾ ਚਾਹੇ ਉਹ ਲੇਡੀਜ਼ ਆ, ਵੇਖੋ ਮੈਨੂੰ ਤਾਂ ਹੀ ਲੇਡੀਜ਼ ਦਾ ਲੈਣ ਦਾ ਜ਼ਰੂਰਤ ਨਹੀਂ ਕਿਉਂਕਿ ਮੈਂ ਆਪ ਹੈਗੀ ਇਹਨਾਂ ਦੇ ਨਾਲ।
ਚਾਹੇ ਲੇਡੀਜ਼ ਵੀ ਨੇ ਜੀ।
ਔਰ ਮੇਰੀ ਕੋਸ਼ਿਸ਼, ਚਲੋ ਮੇਰੀ ਉਹ ਕੋਸ਼ਿਸ਼ ਨਹੀਂ ਹੈਗੀ ਕਿ ਚਲਾਨ ਹੀ ਕੱਟਿਆ ਜਾਵੇ, ਪਰ ਆਪਣੀ ਆਇਡੈਂਟੀਟੀ ਛੁਪਾਉਣਾ ਨਹੀਂ ਤੁਸੀਂ ਛੁਪਾ ਸਕਦੇ। ਇਸ ਕਰਕੇ ਟ੍ਰਿਪਲ ਰਾਈਡਿੰਗ ਹੋ ਗਈ, ਕਾਲੀਆਂ ਫਿਲਮਾਂ ਹੋ ਗਈਆਂ, ਕਾਲੀਆਂ ਜਾਲੀਆਂ ਹੋ ਗਈਆਂ, ਮੂੰਹ ਢੱਕਿਆ ਹੋਇਆ ਹੋਇਆ ਜ਼ਿਆਦਾ ਉਹ ਚੀਜ਼ਾਂ ਨੂੰ ਕਰਦੇ, ਉਹ ਸਭ ਦੇ ਚਲਾਨ ਹੋਣਗੇ ਔਰ ਹੰਡਰਡ ਪਰਸੈਂਟ ਉਹ ਚੀਜ਼ਾਂ ਖਬਰ ਖਤਮ ਹੋਣਗੀਆਂ।
ਮੈਮ, ਇਸ ਦੇ ਵਿੱਚ ਇੱਕ ਲਾਸਟ ਸਵਾਲ ਇਹ ਆ ਕਿ ਇੱਕ ਲੋਕ ਜਿਹੜੇ ਨੇ ਲਾਈਟਾਂ ਬੜੀਆਂ ਲਵਾ ਲੱਗ ਪਏ ਸੀਗੇ, ਪੁਲਿਸ ਲਾਈਟ ਦਾ ਵਰਤੋਂ ਬੜੀ ਕਰਦੇ ਸੀਗੇ, ਉਹਨਾਂ ਦੇ ਉੱਤੇ ਕੋਈ ਖਾਸ ਕਾਰਵਾਈ?
ਨਹੀਂ ਵੇਖੋ, ਜਿਹੜੇ ਫਲੈਸ਼ਰ ਦੀ ਗੱਲ ਕਰਦੇ ਆ ਜਿਹਦੇ ਵਿੱਚ ਬਲੂ ਤੇ ਰੈੱਡ ਲਾਈਟਸ ਆ, ਉਹਨਾਂ ਦੇ ਵੀ ਕਾਰਵਾਈ ਹੋਊਗੀ।
ਜੀ
ਉਹ ਆਲਰੇਡੀ ਡੀਜੀ ਏਡੀਜੀ ਸਾਹਿਬ ਦੇ, ਏਡੀਜੀ ਟ੍ਰੈਫਿਕ ਦੇ ਆਫਿਸ ਤੋਂ ਵੀ ਸਾਨੂੰ ਲੈਟਰਸ ਆਉਂਦੀਆਂ ਰਹਿੰਦੀਆਂ। ਤਕਰੀਬਨ ਜਿੰਨੇ ਹੂਟਰ ਵੀ ਇਹਦੇ ਨਾਲ ਜਿਨ੍ਹਾਂ ਨੇ ਹੂਟਰ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਲਾਏ, ਈਵਨ ਕਿ ਸਾਡੀਆਂ ਸਾਡੇ ਪੁਲਿਸ ਦੇ ਸਟਿੱਕਰ ਵੀ ਜਿਨ੍ਹਾਂ ਨੇ ਲਾਏ ਹੋਏ ਆ, ਈਵਨ ਪੁਲਿਸ ਮੁਲਾਜ਼ਮ ਵੀ ਪੁਲਿਸ ਮੁਲਾਜ਼ਮ ਵੀ ਉਹਨਾਂ ਦੀਆਂ ਕਾਲੀਆਂ ਜਾਲੀਆਂ, ਉਹਨਾਂ ਦੇ ਸਟਿੱਕਰ ਉਹ ਬਿਲਕੁਲ ਅਲਾਓ ਨਹੀਂ ਹੈਗੇ।
ਜੀ ਜੀ
ਉਹ ਸਾਰਿਆਂ ਤੇ ਜਿਹੜੀਆਂ ਕਾਰਵਾਈਆਂ ਹੋਣਗੀਆਂ।
ਅੱਜ ਕੱਲ੍ਹ ਟ੍ਰੈਂਡ ਬੜਾ ਚੱਲਿਆ।
ਮੈਮ, ਨਾਰਮਲ ਤਰੀਕੇ ਤੇ ਵੇਖਿਆ ਜਾਂਦਾ ਕਿ ਜਦੋਂ ਚੰਡੀਗੜ੍ਹ ਗੱਡੀ ਲੈ ਕੇ ਜਾਈਦੀ ਆ, ਅਗਰ ਹੂਟਰ ਦੀ ਤੁਸੀਂ ਗੱਲ ਕੀਤੀ ਤਾਂ ਗੱਡੀ ਦਾ ਜਿਹੜਾ ਬੋਨਟ ਚੱਕ ਕੇ ਖੋਲ ਕੇ ਵੇਖਿਆ ਜਾਂਦਾ ਕਿ ਹੂਟਰ ਲੱਗਾ ਤੇ ਇਹਦਾ ਚਲਾਨ ਕੱਟ ਦਿੱਤਾ ਜਾਂਦਾ, ਕਿ ਇੱਥੇ ਵੀ ਹੁਣ ਉਦਾਂ ਹੀ ਹੋਏਗਾ?
ਨਹੀਂ ਬਿਲਕੁਲ ਹੰਡਰਡ ਪਰਸੈਂਟ ਮੈਂ ਤੁਹਾਨੂੰ ਦੱਸਿਆ ਹੋਇਆ, ਹੂਟਰ ਲੱਗਾ ਹੋਇਆ, ਫਲੈਸ਼ਰ ਲੱਗੇ ਹੋਏ, ਜਿਹੜੀ ਬਲਿੰਕ ਕਰਦੀਆਂ ਲਾਈਟ, ਪੁਲਿਸ ਵਾਲੀਆਂ, ਉਸ ਉੱਤੇ ਜਿਹੜੇ ਚਲਾਨ ਉਹ ਹੰਡਰਡ ਪਰਸੈਂਟ ਹੋਣ।
ਕਿਉਂਕਿ ਮਾਝੇ ਵਾਲਿਆਂ ਦਾ ਅਕਸਰ ਨਾ ਇੱਕ ਅ, ਦਿਮਾਗ ਬਹੁਤ ਚੱਲਦਾ ਕਿ ਜਿਹੜੇ ਹੂਟਰ ਨੇ ਲੁਕਾ ਕੇ ਲਵਾਏ ਜਾਂਦੇ ਨੇ।